ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਸਵੇਰ ਸਵੇਰ ਖੇਤ 'ਚ ਗੇੜਾ ਵੱਜ ਰਿਹਾ। ਮੌਸਮ ਹੈ ਜੀ ਜਿਹੜਾ ਬੱਦਲਵਾਈ ਹੋਈ ਵੀ ਹੈ। ਵਿੱਚੇ ਵਿੱਚ ਤੁਸੀਂ ਦੇਖਿਆ ਕੱਲ੍ਹ ਕਾਫੀ ਜਗ੍ਹਾ ਮੀਂਹ ਵੀ ਪੈ ਲਿਆ, ਥੋੜ੍ਹੀ ਜਿਹੀ ਗੜੇਮਾਰੀ ਵੀ ਹੋਈ ਹੈ। ਤੇ ਚਲੋ ਬਾਕੀ ਬਾਈ ਪਰਮਾਤਮਾ ਦੇ ਹੱਥ ਹੈ। ਤੇ ਆਪਾਂ ਆਪਣੇ ਖੇਤ ਦੇ ਵਿੱਚ ਘੁੰਮ ਰਹੇ ਆ। ਬਾਕੀ ਤੁਹਾਨੂੰ ਮੈਂ ਪਿਛਲੇ ਕੈਮਰੇ ਦੇ ਨਾਲ ਆਪਣੇ ਵੀ ਇੱਧਰ ਵੈਦਰ ਦਿਖਾ ਦਿੰਦਾ, ਬਹੁਤ ਵਧੀਆ ਹੋਇਆ ਵਾ ਤੇਰਾ ਮੌਸਮ ਸਾਫ਼ ਹੋ ਗਿਆ ਜੀ। ਨਹੀਂ ਤਾਂ ਤੁਹਾਨੂੰ ਪਤਾ ਸੁਬਾਹ ਸੁਬਾਹ ਇਸ ਟਾਈਮ ਤਾਂ ਧੁੰਦ ਪੂਰੀ ਹੁੰਦੀ ਆ, ਪਰ ਨਹੀਂ, ਹੁਣ ਮੀਂਹ ਪੈਣ ਕਰਕੇ ਸਾਡੇ ਵੀ ਕੱਲ੍ਹ ਦੀ ਬੂੰਦਾਬਾਂਦੀ ਹੋ ਰਹੀ ਹੈ ਤੇ ਹੁਣ ਵੀ ਮੀਂਹ ਸ਼ੁਰੂ ਹੋਣੇ ਵਾਲਾ ਹੀ ਹੈ। ਬਸ ਪਿਛਲੇ ਕੈਮਰੇ ਦੇ ਨਾਲ ਤੁਹਾਨੂੰ ਕਣਕ ਦਿਖਾ ਦਿੰਦਾ। ਤੇ ਬਾਕੀ ਆ ਦੇਖੋ, ਤੁਸੀਂ ਦੇਖ ਲੈਣਾ ਲੋਈ ਪਰ ਬਰੀਕ ਬਰੀਕ ਆ ਜਿਹੜੀਆਂ ਉਹ ਕਣੀਆਂ ਗਿਰਨੀਆਂ ਸ਼ੁਰੂ ਵੀ ਹੋ ਗਈਆਂ, ਸਮਝ ਲਓ ਵੀ ਮੀਂਹ ਸ਼ੁਰੂ ਹੋ ਗਿਆ। ਚਲੋ ਬਾਕੀ ਤੁਹਾਨੂੰ ਪਿਛਲੇ ਕੈਮਰੇ ਨਾਲੇ ਫਸਲ ਦਿਖਾਉਂਦਾ, ਫਸਲ ਵਧੀਆ ਜੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਹਵਾ ਚੱਲ ਪਈ ਤੇ ਮੌਸਮ ਦੇਖੋ, ਤੁਹਾਨੂੰ ਦੱਸਿਆ ਹੀ ਹੈ। ਆ ਲਓ, ਮੀਂਹ ਵੀ ਤਿਆਰੀਆਂ ਕਰਦਾ ਤੇ ਕਣਕ ਆ ਜਿਹੜੀ ਹਵਾ ਦੇ ਨਾਲ ਦੇਖੋ ਬਾਈ ਝੂਲ ਰਹੀ ਹੈ। ਲੈ ਬਾਈ, ਕਣਕ ਆ ਇਹ ਆਪਣੀ 826 ਤੇ ਇਹ ਆ ਲਾਗ ਪਰ ਆ ਗਈ ਬਾਈ, ਹੋਰ ਪਤਾ ਨਹੀਂ ਕਿਹੜਾ ਬੀਜ ਹੈ। ਇਹ ਨੇਤਰ ਬਾਈਰਾਂ ਦੀ ਕਣਕ ਆ ਗਈ। ਆ ਲਓ, ਇਹ ਸਿੱਧੀ ਖੜੀ ਹੈ ਉੱਪਰ ਨੂੰ, ਦੇਖੋ ਇਹ ਬੀਜ ਪਤਾ ਨਹੀਂ, ਇਹ ਕਣਕ ਜਮਾਂ ਹੀ ਐਂ ਉੱਪਰ ਨੂੰ ਸਿੱਧੀ ਖੜੀ ਹੈ। 826 ਜਿਹੜੀ ਆ ਦੇਖੋ ਉੱਪਰ ਤੇ ਐਂ ਝੁਕੀ ਵੀ ਹੈ। ਇਹ ਆ ਦੇਖੋ ਐਂ 826 ਝੁਕੀ ਵੀ ਹੈ। ਤੇ ਆ ਦੇਖੋ ਆ ਸਿੱਧੇ ਖੜੇ ਪੱਤੇ ਸਾਰੇ। ਤੇ ਬਾਈ ਚਲੋ ਬਾਕੀ ਤੁਹਾਨੂੰ ਪਤਾ ਹੈ ਵੀ ਬੀਜਾਂ ਬੀਜਾਂ ਦਾ ਫਰਕ ਹੈ, ਕੋਈ ਕਿਸ ਤਰ੍ਹਾਂ ਕੋਈ ਕਿਸ ਤਰ੍ਹਾਂ। ਤੇ ਮੌਸਮ ਹੁਣ ਪੂਰਾ ਤੁਹਾਨੂੰ ਆਹ ਪਿੰਡ ਵਾਲੀ ਮੋਟਰ ਆਪਣੀ ਉਹ ਸਾਹਮਣੇ ਆ ਗਈ। ਸਾਫ਼ ਮੌਸਮ ਐਨ ਦੇਖੋ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ, ਨਹੀਂ ਤਾਂ ਇਸ ਟਾਈਮ ਸਾਜਰੇ ਸਾਜਰੇ ਧੁੰਦ ਹੁੰਦੀ ਹੈ। ਕਿੱਥੇ ਤੱਕ ਨਿਗਾਹ ਜਾਂਦੀ ਹੈ ਦੇਖੋ ਵੀ। ਲਓ, ਬੂਟਿਆਂ ਨੂੰ ਹਾਲੇ ਪੱਤਾ ਕੋਈ ਨਹੀਂ, ਬਸ ਹੁਣ ਪੱਤੇ ਫੁੱਟਣ ਲੱਗ ਜਾਣਾ। ਆ ਲਓ ਐਨ ਬਾਈ ਜਿੱਥੇ ਤੱਕ ਨਿਗਾਹ ਵੱਜਦੀ ਬੱਦਲ। ਆ ਲਓ, ਜਾਨਵਰ ਵੀ ਖੁਸ਼ ਹੋਏ ਪਏ ਆ, ਘੁੰਮ ਰਹੇ ਮੌਜਾਂ ਲੁੱਟਦੇ। ਇੱਧਰ ਨੂੰ ਆਪਣਾ ਪਿੰਡ ਆ ਗਿਆ। ਨਹੀਂ ਬਹੁਤ ਵਧੀਆ ਮੌਸਮ ਹੈ ਜੀ। ਮੀਂਹ ਵੀ ਚਲੋ ਫਸਲਾਂ ਖਾਤਰ ਵੀਰੋ ਹੁਣ ਜ਼ਰੂਰੀ ਹੈ, ਕਿਉਂਕਿ ਕਾਫੀ ਦੇਰ ਹੋ ਗਈ ਹੁਣ ਮੀਂਹ ਪਏ ਨੂੰ। ਜਿਹੜਾ ਕਣਕਾਂ ਨੂੰ ਤਾਂ ਆਪਾਂ ਨੇ ਪਤਾ ਤੁਸੀਂ ਵੀ ਪਾਣੀ ਲਾ ਤਾ ਤਾ, ਬਲੌਗ 'ਚ ਤੁਹਾਨੂੰ ਦਿਖਾਤਾ ਤਾ, ਅੱਜ 15 ਕੁ ਦਿਨ ਹੋ ਗਏ।
ਤੇ ਚਲੋ ਗੰਨੇ ਗੁੰਨਿਆਂ ਦਾ ਵੀ, ਗੰਨੇ ਵੀ ਹਲੇ ਬਹੁਤ ਖੜ੍ਹੇ ਆ। ਦੇਖੋ ਮਿੱਲ 'ਤੇ ਪਰਚੀਆਂ ਜਿਹੜੀਆਂ ਉਹ ਥੋੜ੍ਹੀਆਂ ਆ ਰਹੀਆਂ ਹਲੇ। ਜਿਨ੍ਹਾਂ ਦੇ ਗੰਨੇ ਖੜ੍ਹੇ ਆ ਉਹ ਖੜ੍ਹੇ ਆ। ਗੰਨੇ ਵਾਲਾ ਦਾ ਔਖਾ ਚੁੱਕਣਾ, ਭਈਏ ਵਿਚਾਰੇ ਘਟਦੇ ਆ, ਉਹਨਾਂ ਦਾ ਵੀ ਬਹੁਤ ਔਖਾ ਇਹਦੇ ਵਿੱਚ। ਤੇ ਬਾਕੀ ਕਣਕ ਬਾਈ ਮਹਾਰਾਜ ਦੀ ਕਿਰਪਾ ਨਾਲ ਸਾਡੀ ਨਹੀਂ, ਮੈਂ ਕਹਿੰਦਾ ਵੀ ਸਾਰਿਆਂ ਦੀ ਕਣਕ ਆ ਜਿਹੜੀ ਬਹੁਤ ਵਧੀਆ ਖੜ੍ਹੀ ਹੈ ਫਸਲਾਂ। ਬਾਕੀ ਆ ਬਰਸੀਨ ਬਰਸੂਨ ਖੜ੍ਹੇ ਆ ਬਾਈ ਸਾਰਿਆਂ ਦੀ। ਆ ਲਓ, ਬਾਕੀ ਮੀਂਹ ਵੀ ਸ਼ੁਰੂ ਹੋਣ ਵਾਲਾ, ਉਹ ਵੀ ਦਿਖਾਉਂਦੇ ਤੁਹਾਨੂੰ ਕਿਆ ਕਰਦਾ। ਆਲੇ ਦੁਆਲੇ ਚਮਕੌਰ ਸਾਹਿਬ ਤੇ ਮੋਰਿੰਡਾ ਇੱਧਰ ਸਾਡੇ ਏਰੀਏ ਦੇ ਵਿੱਚ ਕਿਤੇ ਕਿਤੇ ਗੜੇ ਹੋਏ ਆ ਜੀ। ਬਾਕੀ ਤੁਸੀਂ ਵੀ Comment ਕਰਕੇ ਦੱਸਿਓ ਵੀ ਕਿੱਧਰ ਥੋੜ੍ਹੇ ਥੋੜ੍ਹੇ ਗਿਰੇ ਆ। ਚਲੋ ਇਹਨਾਂ ਦਿਨਾਂ ਦੇ ਵਿੱਚ ਹੁੰਦੇ ਹੀ ਹੁੰਦੇ ਆ ਇਹ। ਚਲੋ ਬਾਕੀ ਕਣਕ ਵੀਰੋ ਦੇਖੋ ਬਾਈ, ਮੀਂਹ ਪੈਣ ਤੇ ਬਾਅਦ ਕੱਲ੍ਹ ਵੀ ਮੀਂਹ ਪਿਆ ਵੀ ਸੋਨੇ ਵਾਂਗੂ ਚਮਕਦੀ ਆ ਦੇਖੋ ਫਸਲ। ਇਹ ਆ ਲਓ ਇੱਕਣਾ ਆ ਤਾਂ ਦੇਖੋ ਪੱਤਾ ਮੁੜਵੇਂ ਨਾ, ਇਹ ਤਾਂ ਇੱਕ ਕੈਮਰੇ ਦੇ ਵਿੱਚ ਹਲੇ ਕਲੈਰਿਟੀ ਨਹੀਂ ਜੀ ਦਿਖਦੀ, ਜੇ ਆਪਣੀ ਅੱਖਾਂ ਨਾਲ ਦੇਖੋ ਐਨ ਸੋਨੇ ਵਾਂਗੂ ਚਮਕਦੀ ਹੈ ਜੀ ਕਣਕ ਇਹ। ਆ ਲਓ ਬਾਕੀ ਉਹ ਬਾਈ ਸਾਹਮਣੇ ਇਹ ਦੂਸਰਾ ਪਿੰਡ ਆ ਗਿਆ ਜੀ ਸਾਡੇ ਲਾਗ ਜਿਹੜਾ। ਦੇਖੋ ਮੌਸਮ ਸਾਫ਼ ਹੋਣ ਦੇ ਨਾਲ ਕਿੰਨਾ ਕੁਝ ਦਿਖਣ ਲੱਗ ਗਿਆ। ਇਹ ਇੱਥੇ ਤੇ ਬਾਈ ਸਾਡਾ ਪਿੰਡ ਆ ਇੱਧਰ ਆ ਡੀਸੀ ਬਾਈ ਦਾ ਘਰ ਆ ਗਿਆ, ਮੂਹਰੇ ਖੜ੍ਹੇ ਆ। ਚਲੋ ਚਲੋ ਬਾਈ ਖੜ੍ਹੇ ਖੜ੍ਹੇ ਵਿੱਚੇ ਵਿੱਚ ਆ ਗਿਆ ਜੱਗਾ। ਜੱਗੇ ਨਾਲ ਵੀ ਮਿਲਾਉਂਦਾ ਤੁਹਾਨੂੰ, ਕਰਦੇ ਆ ਦੋ ਕੁ ਗੱਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੱਗੇ ਮੈਨੂੰ ਐਂ ਦੱਸ, ਹਾਂ ਵੀ ਆਹ ਮੀਂਹ ਤਾਂ ਠੀਕ ਹੈ ਨਾ?
ਇੰਨਾ ਕੁ ਤਾਂ ਠੀਕ ਆ, ਕਿਤੇ ਜ਼ਿਆਦਾ ਨਾ ਕਰ ਦੇਵੇ ਕੰਮ।
ਨਹੀਂ ਚੱਲ ਥੋੜ੍ਹਾ ਜਿਹਾ ਹੋਰ ਵੀ ਪੈ ਜਾਵੇ ਚਾਹੇ।
ਪਾਣੀ ਭਰਮਾ ਜਿੰਨਾ ਆਪਾਂ ਲਿਆਉਂਦੇ ਆ ਪਾਣੀ ਆਪਾਂ ਮੋਟਰ ਨਾਲ, ਉਨਾ ਕੁ ਪੈ ਕੇ ਕਣਕ ਝੱਲ ਜੂਗੀ, ਕੋਈ ਗੱਲ ਨਹੀਂ।
ਹਾਂ ਹਾਂ, ਪਰ ਨੀਵੇਂ ਵੀ ਗਏ ਪਾਣੀ ਹੈ ਨਾ
ਚਲਾ ਨਾ ਦਵੇ ਬਸ ਹਾਂ, ਕਿਉਂਕਿ ਹਲੇ 3-4 ਦਿਨ ਦੱਸਿਆ ਵਾ।
ਲਗਾਤਾਰ।
ਨਹੀਂ ਲਗਾਤਾਰ ਨਹੀਂ, ਅੱਜ ਦੱਸਿਆ ਵਾ, ਕੱਲ੍ਹ ਨੂੰ ਦੱਸਿਆ ਵਾ, ਪਰਸੋਂ ਨੂੰ ਨਹੀਂ ਦੱਸਿਆ ਵਾ, ਤੇ 5-6 ਨੂੰ ਫੇਰ ਦੱਸਿਆ ਵਾ।
ਹਾਂ ਹਾਂ ਚੱਲ ਗੱਗੇ ਕਣਕ ਦਾ ਵੀ ਸਰ ਜੂਗਾ, ਜਿੱਕਣਾ ਤੇਰੀ ਜੱਗੇ ਉਹ ਹੈ ਗੰਨੇ ਵਾਲੇ ਦਾ ਵੀ ਔਖਾ ਯਾਰ ਭਈਆਂ ਦਾ।
ਉਹ ਜ਼ਿਆਦਾ ਤਕੜਾ ਦੱਸਿਆ ਵਾ। ਗੰਨੇ ਵਾਲੇ ਦਾ ਪਰਚੀ ਪੁਰਚੀ ਤੁਹਾਨੂੰ ਪਤਾ ਫਿਰ ਵਾਢੇ ਗਿੱਲੇ ਖਿੱਚ ਖਚਾਈਆ ਟਰੈਕਟਰਾਂ ਨਾਲ ਕੰਮ ਵੱਧ ਜਾਂਦਾ।
ਹੂੰ
ਹਿਸਾਬ ਜੇ ਦੇ ਹੀ ਪੈ ਜਾਵੇ ਵਧੀਆ।
ਸਹੀ ਗੱਲ ਹੈ।
ਜਾਂ ਲੋੜ ਤੇ ਜ਼ਿਆਦਾ ਪਿਆ ਨਹੀਂ, ਹੁਣ ਮਾੜੀ ਜਿਹੀ ਬੱਲ ਚਮਕਣ ਲੱਗੇ, ਹੁਣ ਰੱਬ ਨੇ ਹਥਿਆਰ ਸਿੱਧੇ ਕਰ ਲਏ ਆਪਣੇ।
ਆ ਕੋਈ ਨਹੀਂ, ਇੰਨੇ ਹੀ ਦੇਣੇ ਆ ਗਰੀਬੀ ਚ ਵੀ ਇੰਨੇ ਹੀ ਦੇਣੇ ਆ।
ਦੇਣੇ ਵੀ ਨੇ ਆ ਉਹ ਤਾਂ ਚੱਲ ਠੀਕ ਆ, ਪਰ ਉਹ ਮਾੜਾ ਜਿਹਾ ਹੈਰਾਨ ਹੋਣ ਦਾ ਕੰਮ ਵੱਧ ਗਿਆ।
ਹਾਂ ਠੀਕ ਨੇ।
ਜੇ ਇਹੀ ਪਹਿਲਾਂ ਪੈ ਜਾਂਦਾ 20 ਕੁ ਦਿਨ ਜਾਂ ਪਾਣੀ ਲਾਇਆ ਜਦ ਸਾਰਿਆਂ ਦਾ ਸੱਟ ਦਾ, ਕਿਸੇ ਦਾ ਨੁਕਸਾਨ ਨਹੀਂ ਦਾ।
ਹਾਂ
ਹੁਣ 50% ਨੁਕਸਾਨ ਆ ਡੂੰਘੇ ਡੂੰਘੇ ਖੇਤਾਂ ਦਾ।
ਪਾਣੀ ਵੀ ਲਾਤਾ ਸਾਰਿਆਂ ਨੇ। ਹਾਂ ਇਹ ਤਾਂ
ਡਾਕਰ ਦਾ ਕਿਸੇ ਦਾ ਗੰਨੇ ਦੀ ਪਰਚੀ ਨਹੀਂ ਜਾਣੀ ਰਸਤੇ ਤਾਂ ਉਹ ਆ ਗਿੱਲੇ ਹੋ ਜਾਣੇ, ਬਹੁਤ ਪੰਗਾ ਹੋ ਤਾਂ ਜਾਣਾ।
ਹੂੰ
ਚਲੋ ਬਾਕੀ ਹੁਣ ਮਾਲਕ ਦੀ ਮਰਜ਼ੀ।
ਪਰਮੇਸ਼ਰ ਦੇ। ਤੇਰੀਆਂ ਪਰਚੀਆਂ ਹੁਣ ਕਦ ਆਉਣੀਆਂ?
ਪਰਚੀ ਮੇਰੀ ਪਰਸੋਂ ਨੂੰ ਆ ਜਾਣੀ, ਇੱਕ ਆਈ ਹੋਈ ਆ।
ਆ ਤੇਰੇ ਕਰ ਲਾ ਹਥਿਆਰ ਸਿੱਧੇ ਫਿਰ।
ਮੈਂ ਵੀ ਬਸ ਹਾਂ ਛੱਡ ਦੇਣਾ ਹੁਣ।
ਹੁਣ ਦੇਖ ਲਓ ਬਾਈ ਜੱਗਾ ਦੁੱਧ ਵੀ ਗੱਡੀ 'ਚ ਪਾਉਣ ਆਇਆ ਕਿ ਪਰਮਨ ਲਾਦੀ ਉਹਨੂੰ ਛੱਡਣ ਆਇਆ ਛੋਟੇ ਨੂੰ ਹੈ।
ਉਹਨੂੰ ਛੁੱਟੀਆਂ ਹੋ ਗਈਆਂ ਭਰਮਾ ਮਾਜਰੇ ਦੀ ਸਭਾ ਕਰਕੇ।
ਹਾਂ
ਪ੍ਰਿਆ ਨੂੰ ਛੱਡਣ ਆਇਆ ਤਾਂ ਮੀਂਹ ਆ ਗਿਆ ਜਦ ਮੈਂ ਛੱਡਣ ਆਇਆ, ਉੱਥੇ ਕਿ ਜਾ ਕੇ ਹਟ ਗਿਆ।
ਹਾਂ
ਹੁਣ ਦੇਖ ਲਾ, ਹੁਣ ਸਾਰੇ ਜਾਣੇ ਦਾ ਮੋਟਰਸਾਈਕਲ ਪਰੇ
ਹੂੰ ਲਾ ਕਰੀ ਗੱਡੀ, ਮੋਟਰਸਾਈਕਲ ਆ ਗਿਆ।
ਲੰਘ ਜਾਣੀ।
ਨਹੀਂ ਕਰ ਲਾ ਲਾਗ
ਬਹੁਤ ਜਗ੍ਹਾ ਉਹ, ਬਹੁਤ ਜਗ੍ਹਾ ਤਾਂ ਊਂ ਖੜਾ ਯਾਰ, ਇੰਨੀ ਤਾਂ ਜਗ੍ਹਾ।
ਲਗਾ ਲਿਆ। ਅੱਛਾ ਇਹ ਲੈ ਵੀ ਗੱਡੀ ਲੰਘ ਗਈ ਦੁੱਧ ਵਾਲੀ। ਚੱਲ ਮੈਂ ਕਹਿੰਦਾ ਬਾਈ ਗਲਤ ਪੈ ਗਿਆ ਜੱਗੇ ਇੱਧਰ ਨੂੰ, ਹਨਾ?
ਹਾਂ, ਅੱਜ ਔਖਾ ਇਹਨੂੰ, ਅੱਜ ਇਹਨੂੰ ਉੱਪਰ ਨੂੰ ਘੁੰਮ ਜਾਣਾ ਵਧੀਆ ਦਾ ਸੱਕੀ ਸੁੱਕੀ।
ਕਿਉਂ ਮੋਟਰ ਹਾਂ, ਚਿੱਕ ਪਈ ਵੀ ਹੈ ਬਾਈ, ਪਈ ਹੈ ਗਿੱਲੀ ਵੀ, ਮੋਟਰਸਾਈਕਲ ਘੁੰਮਣ ਦਾ ਡਰ ਹੈ।
ਹੁਣ ਰਿਸਕ ਆ,
ਉਹ ਬਿਜਲੀ ਵੀ ਲਸਕੀ ਵਿੱਚ ਨੂੰ ਬਾਈ, ਹਨਾ?
ਬਿਜਲੀ ਲਸ਼ਕਦੀ ਆ।
ਲੈ ਬਾਈ
ਕਈ ਜਗ੍ਹਾ ਬਾਈ ਉਹ ਬਹੁਤ ਪਈ ਆ ਹਣ, ਐਹਣ ਬਹੁਤ ਪਈ ਆ, ਖਾਸਾ ਸਟੇਟਸ ਦੇਖੇ ਮੈਂ ਲੱਗੇ ਹੋਏ ਲੋਕਾਂ ਦੇ ਤੇ ਠਾਰੀ ਵਧੂਗੀ।
ਹੈਂ ਐਹਣ ਬਹੁਤ ਪਈ ਹੈ। ਹੂੰ, ਚਮਕੌਰ ਸਾਹਿਬ ਆਪਣੇ ਵੀ ਹੁਣ ਮਾੜੀ ਮਾੜੀ ਪੈ ਲਈ ਬਸ।
ਚਮਕੌਰ ਬਹੁਤ ਪਈ ਆ, ਮੋਰਿੰਡੇ ਵੈਲੀ
ਹੂੰ ਹਾਂ, ਠਾਰੀ ਵੀ ਤਾਂ ਹੀ ਹੋ ਗਈ, ਠੀਕ ਨੇ।
ਠਾਰੀ ਵੀ ਤਾਂ ਹੀ ਹੋਊਗੀ।
ਲੈ ਬਾਈ, ਬਾਕੀ ਮੌਸਮ ਬਾਈ ਜੱਗੇ ਵਿਗੜਦਾ ਜਾਂਦਾ ਹੁਣ। ਆ ਲੋ ਦੇਖੋ, ਚਲੋ ਬਾਈ ਬਾਕੀ ਚੱਲਦੇ ਆ ਕੰਮ। ਲੋ ਬਾਈ, ਮੀਂਹ ਚੱਲ ਪਿਆ ਤੇਜ਼, ਮੀਂਹ ਦੇ ਨਾਲ ਐਹਣ ਵੀ ਲੱਗ ਗਈ ਪੈਣ। ਆਹ ਦੇਖੋ, ਆਹ ਦੇਖੋ, ਦਿਖਦੀ ਆ। ਮੈਂ ਹੋਰ ਦਿਖਾਉਣਾ ਤੁਹਾਨੂੰ ਕੋਲ ਤੇ ਜਾ ਕੇ। ਆਹ ਦੇਖੋ, ਗਿਰ ਰਹੀ ਹੈ ਥੋੜੀ ਬਰੀਕ, ਪਰ ਸਾਡਾ ਏਰੀਆ ਹੀ ਰਹਿ ਗਿਆ ਤਾਂ ਪੈਣ ਪੈਣ ਤੇ, ਕਿਉਂਕਿ ਸਾਡੇ 5-4 ਕਿਲੋਮੀਟਰ ਆਲੇ ਦੁਆਲੇ ਏਰੀਏ 'ਚ ਪੈ ਗਈ ਤੀ ਐਹਣ। ਸੋ ਹੁਣ ਇੱਧਰ ਦੁਬਾਰਾ ਹੋਈ ਹੈ। ਲੈ ਬਾਈ, ਮੀਂਹ ਤਾਂ ਚੱਲ ਰਿਹਾ, ਆ ਲੋ ਲਸਕ ਰਿਹਾ ਤੇ ਇੱਧਰ ਬੈਠੇ ਆ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਸ। ਹਾਂ,
ਵਿਹਲੇ ਭਾਈ, ਵਿਹਲੇ ਕੇ ਮੋਟਰ ਕਿੰਨੀ ਨੂੰ ਆ ਗਏ ਜਿੱਥੇ ਬੈਠਦੇ ਆ।
ਹੋਰ ਕਿਆ ਕਿਆ ਕਰਦਾ ਜੀ?
ਘਰ ਕਿਹੜੇ ਜੀ ਲੱਗਦਾ?
ਲੈ ਕਿੱਥੇ ਘਰ ਨਹੀਂ ਕਰਦਾ, ਛੁੱਟੀ ਕਰਾਤੀ ਉਹਨਾਂ ਨੇ।
ਗੁਰਿੰਦਰ, ਗੁਰਿੰਦਰ ਸਕੂਲ ਛੁੱਟੀ ਕਰਾਤੀ। ਚੱਲ
ਛੁੱਟੀ ਐਂ ਕਰਾਤੀ, ਹੁਣ ਗੱਡੀ ਮੈਂ ਹੁਣ ਮੀਂਹ ਲੱਗ ਗਿਆ ਦੇਖ ਇੱਧਰ।
ਉਹਦਾ ਸੁੱਖਾ ਸੁੱਖੂਗਾ ਵੀ ਰੋਜ਼ ਭਾਵੇਂ ਮੀਂਹ ਹੈ।
ਗੱਡੀ ਸਾਡੀ ਹੈ ਨਹੀਂ ਉਰੇ, ਗੱਡੀ ਸਾਡੀ ਹੈ ਨਹੀਂ, ਜਿਹੜੇ ਛੱਡ ਕੇ ਆਉਂਦੇ ਫਿਰ ਜੇ ਹੁਣ ਲਿਆਉਂਦੇ ਨੂੰ ਵੀ ਲੱਗ ਗਿਆ ਫੇਰ ਇਹਨੇ ਵੇਖੀ ਜਾਣਾ ਵੀ ਸਾਲਾ ਲੈਣੇ ਨਹੀਂ ਆਉਂਦਾ ਕੋਈ ਅੱਜ।
ਅੱਛਾ ਆਓ। ਹਾਂ
ਇਹਦਾ ਸਾਰਾ ਦਿਨ ਹੀ ਚੱਲਣਾ ਕੰਮ।
ਉਹੀ ਗੱਲ ਮੈਂ ਛੁੱਟੀ ਉਹ ਗੱਲ ਅੱਜ ਦੀ ਹੁਣ ਮੀਂਹ ਕਣੀ ਵੀ ਗੱਡੀ ਮੈਂ ਛੱਡਣਾ ਪੈਂਦਾ, ਉਹ ਗੱਡੀ ਛੱਡਣੀ ਪੈਂਦੀ ਗਿਆ ਮੈਨੂੰ।
ਹਾਂ ਬਾਈ, ਮੀਂਹ ਵਾਲਾ ਹੁਣ ਬੱਦਲ ਆ ਜਿਹੜਾ ਪੂਰਾ ਘੁਲ ਗਿਆ ਹੈ।
ਹਾਂ, ਕਰੂਗਾ ਕੋਈ ਨਾ ਕੋਈ ਹੁਣ ਇਹ
ਇਹ ਆਪਣੇ
ਚੱਲ ਕਰੂਗਾ, ਗੰਨਿਆਂ ਦਾ ਕੰਮ ਰੋਕ ਦੇਣਾ ਇਹਨੇ।
ਤਾਂ ਸਾਰੇ ਰੋਕਤੇ, ਜਵੀ ਦਾ ਰੋਕਤਾ, ਗੰਨੇ ਦਾ ਰੋਕਤਾ, ਬੀਜ ਬਜਈਆ ਵੀ ਚੱਲਦਾ ਗੰਨੇ ਦਾ, ਉਹ ਵੀ ਰੁਕ ਗਿਆ।
ਗੰਨਿਆਂ ਦਾ ਰੁਕ ਜਾਣਾ, ਸਭ ਰੁਕ ਗਏ। ਉਹ ਵੀ ਰੁਕ ਗਿਆ।
ਹਾਂ, ਕੱਲ ਮੈਂ ਦੇਖਿਆ ਬਹੁਤ ਬੰਦੇ ਗੰਨੇ ਵਾਲੇ ਖੇਤ ਬਾਹਰ ਰਹੇ ਤੇ ਕੱਲ।
ਹਾਂ ਹਾਂ,
ਯਾਰ ਹੁਣ ਆਇਆ ਮੱਕੀ 15 ਤਰੀਕ ਤੇ ਸਟਾਰਟ ਹੋ ਜਾਣੀ ਆ ਇੱਥੇ ਮੱਕੀ ਦੀ ਬਿਜਾਈ 15 ਤੇ ਹੋ ਜਾਂਦੀ ਆ।
ਹਾਂ
ਹੁਣ ਅਗਲੇ ਨੇ ਤਿਆਰ ਵੀ ਕਰਨੇ ਤੇ ਖੇਤ, ਕਿਸੇ ਨੇ ਰੇਹ ਪਾਉਣਾ, ਕਿਸੇ ਨੇ ਕੁਛ ਕਰਨਾ।
ਹਾਂ ਹੂੰ, ਉਹ ਜਿੱਕਣਾ ਉਹ ਜੱਗੇ ਰਾਈ ਆ ਬਾਈ, ਉਹ ਤਾਂ ਲੇਟ ਬੀਜੂਗੇ ਮੱਕੀ, ਹਾਲ ਤਾਂ ਸਰੋਂ ਨਿਸਰਦੀ ਆ ਜੱਗੇ ਰਾਂ ਦੀ, ਉਹ ਉੱਥੇ ਕੈਂਪੀ ਦੇ ਕੋਲ।
ਜਿਹੜੀ ਹੁਣ ਜੇ ਜ਼ਿਆਦਾ ਕਿਹੜੀ ਕਿਹੜਾ ਉਹ ਆਏ ਤਾਂ ਗਾਹਾਂ ਥਾਈ ਵੀ ਹੋ ਜਾਂਦੀ ਹੈ। ਜਿਹੜੀ ਆਪਣੀ ਮੱਕੀ ਹੁਣ 15 ਤਰੀਕ ਦੀ ਯਾਨੀ ਬਿਜਾਈ ਸਟਾਰਟ ਹੋ ਜਾਂਦੀ ਹੈ ਜੀ।
ਜਿਹੜੇ ਜਵੀ ਜੁਵੀ ਵਾਲੇ ਆ, ਉਹਨਾਂ ਨੇ ਬੀਜ ਲੈਣੀ ਹੁਣ।
ਹਾਂ
ਹਾਂ, ਜਿਹੜੀ 15 ਦਿਨ ਥਾਈ ਬੀਜ ਹੋਣੀ ਮੱਕੀ, 8 ਦਿਨ ਬਾਅਦ 7 ਦਿਨ ਬਾਅਦ ਬਾਹਰ ਆ ਜਾਂਦੀ
ਹੂੰ, ਪਰ
3 ਵਜੇ ਸੂਰਜ ਨਿਕਲੂਗਾ।
ਹੈ।
ਅਗੇਤੀ ਫਸਲ।
3 ਵਜੇ ਸੂਰਜ,
ਲੈ ਭਾਈ, ਹੋ ਗਏ ਬਚਨ।
ਠੀਕ ਆ ਭਾਈ, ਹੋ ਗਈ ਪੂਰੀ।
1 ਵਜੇ ਸੂਰਜ ਨਿਕਲੂਗਾ,
ਆ ਦੇ ਅੱਛਾ, ਆ
ਆਹ ਸੂਰਜ ਤਾਂ ਹੁਣੀ ਕੱਢਤਾ ਪਏ ਨੇ
2 ਵਜੇ ਤੇਜ਼ ਹਵਾ ਚੱਲੂਗੀ, 2
ਹੈ।
ਲੈ ਬਾਈ, ਲਸਕ ਦੇਖ ਲਓ ਕਿਹੜੇ ਹਿਸਾਬ ਨਾਲ
ਵਜੇ ਹਵਾ ਤੇਜ਼,
ਅੱਖਾਂ ਬੰਦ ਕਰਦਾ ਇੱਕ
ਰਿਹਾ
3 ਵਜੇ ਸੂਰਜ,
ਵਾਰ ਤਾਂ, ਅੱਖਾਂ ਬੰਦ
ਹੈ।
4 ਵਜੇ
ਕਰਤੀ।
ਹਾਂ, ਆ ਲੈ ਪਟਾਕੇ
ਸੂਰਜ, 5 ਵਜੇ ਸੂਰਜ, 6 ਵਜੇ ਤੱਕ
ਜਿਹੜੀ ਐਂ ਕਹਿੰਦਾ ਵੀ ਭਾਈ ਸਾਨੂੰ ਕੱਖ ਵੱਢ ਲਿਓ ਭਾਈ 4 ਵਜੇ
ਮਾਰਦਾ ਆ।
ਉਹਦੇ ਬਾਅਦ 7
ਹੈ ਕਿ ਨਹੀਂ?
ਹਾਂ,
ਵਜੇ 35% ਮੀਂਹ ਆ, ਫਿਰ
ਚੱਲ
ਉਹਦੇ ਬਾਅਦ
40, ਫਿਰ 9 ਵਜੇ ਤੱਕ 40, ਫਿਰ ਸਾਰੀ ਰਾਤ ਚਾਂਦਰ ਬੱਦਲ, ਫਿਰ ਐਨ ਸਾਫ ਹੋ ਜਾਣਾ ਮੌਸਮ।
ਲੈ ਬਈ, ਹੋ ਗਿਆ ਭਵਿੱਖ ਬਾਈ।
ਕੱਲ ਸਾਹਿਬ
ਮੀਂਹ ਆ ਜਿਹੜਾ ਪੂਰਾ ਤੇਜ਼ ਹੋ ਗਿਆ।
ਕੱਲ ਨੂੰ ਸਿਆਲ ਵਾਲੇ ਕੱਪੜੇ ਰੱਖ ਦੋ ਫਿਰ ਅੰਦਰ।
ਆ ਲੋ, ਉਹ ਮੌਤ ਇੱਕ ਹੋਰ ਦੇਖ ਲੈ, ਜਿੱਥੇ ਤੱਕ ਮਰਜ਼ੀ ਨਿਗਾਹ ਮਾਰ ਲਾ, ਮੌਸਮ ਸਾਫ਼ ਦੇਦਾ ਹਨਾ।
ਹੋਰ ਉਹ ਧੁੰਦ ਜੀ ਉਧਰ ਜੂਗੀ ਹੁਣ, ਉਹ ਧੁੰਦ ਜੀ ਵਾਲੀ ਜਿਹੜੀ ਆਂਦੀ ਸੀ ਧੁੰਦ ਆ ਗਈ, ਉਹ ਫਲਾਣਾ ਲੱਗਾ ਹੁਣ ਹਟਣਾ
ਹਾਂ
ਧੁੰਦ ਵੀ
ਕਿਤੇ।
ਹਾਂ ਆ ਬਸ ਧੁੰਦ ਗਈ ਹੁਣ।
6 ਨਹੀਂ ਵੱਜਣ ਹੁੰਦੀ ਸ਼ਾਮ ਦੇ। ਲੱਭ ਲਈ ਬਸ।
ਸਹੀ ਗੱਲ ਹੈ।
ਜਿਹੜੇ ਆਲੂ ਵਾਲੇ ਆ ਉਹਨਾਂ ਨੂੰ ਔਖਾ ਹੋ ਗਿਆ ਹੁਣ।
ਆਹ ਹਮਾਰੀ ਗੱਲ ਟਿਕਾਣੇ।
ਆਲੂ
ਆਲੂਆਂ ਦਾ ਮੇਰੀ ਸੁਣ ਲਾ ਗੱਲ, ਰਾਜੀ ਦੇ ਆਲੂ ਵਾਲੀ ਥੈਲੇ ਥੈਲਾ ਪਿਆ ਤਾ ਖੇਤ ਮੈਂ ਪੱਟਿਆ ਪਿਆ, ਉਹ ਚੱਕਣ ਲੱਗੇ ਲਿਫਟ ਵਾਲੇ ਮੁੱਛ ਤੇ ਗੇਮ ਪਾ ਕੇ, ਹੁਣ ਉੱਦਾਂ ਸਾਲਾ ਕੰਮ ਖਰਾਬ ਹੋ
ਹਾਂ ਹਾਂ,
ਗਰਾ ਲਾਤਾ ਉਹਨੇ, ਗਰਾ ਲਾਤਾ ਉਹਨੇ, ਤਾਂ ਜਿਨ੍ਹਾਂ ਦੇ ਹੁਣ ਪੱਕਣੇ ਨੂੰ ਆ ਉਹ ਰਹਿ ਗਏ, ਉਹ ਖਰਾਬ ਹੋ ਜਾਣਾ।
ਜਾਂਦਾ ਆਲੂ ਦਾ, ਉਹ ਖਰਾਬ ਹੋਣੇ ਆਲੂ ਜੇ ਜ਼ਿਆਦਾ ਪੈ ਗਿਆ, ਜੇ ਜ਼ਿਆਦਾ ਪੈ ਗਿਆ ਤਾਂ
ਸਹੀ ਗੱਲ ਹੈ।
ਜੇ ਪਟਾਕੇ ਜਦੋਂ ਪੈ ਜਾਵੇ।
ਫਿਰ ਤਾਂ ਪੈਣਾ ਕੀ ਪੈਣੇ ਆ।
ਪਟਾਕੇ ਪੈਣੇ ਆ ਕਿਉਂਕਿ ਐਹਣ ਪੈ ਗਈ ਕੋਰੇ ਦਾ ਬਹੁਤ।
ਉਹ ਜਿਹੜੇ ਤਾਂ ਹੈਗੇ ਹੁਣ ਗੱਗੇ ਵਰਗੇ ਆਲੂ, ਜਿਹੜਾ ਗੱਗੇ ਦੇ ਨਿਕਲੇ ਅਗਲਾ ਕਹਿੰਦਾ ਛੱਡੋ ਪਰਾਂ, ਸਾਲੇ ਗਲ ਕੇ ਗਲ ਕੇ ਪੂਰੀ ਹੋਣੇ ਆ।
ਹਾਂ
ਹੁਣ ਜਿਹਦਾ ਵਧੀਆ ਆਲੂ ਆ ਭਾਈ ਉਹਦਾ ਹੁਣ ਨੁਕਸਾਨ ਹੋਣਾ ਹੁਣ, ਹਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਉੱਚੇ ਖੇਤਾਂ 'ਚ ਅੱਜ ਦਾ ਖੇਤਾਂ ਦਾ ਕੁਛ ਕਹਿਣਾ ਨਹੀਂ, ਪਟਾਕਾ ਪੈ ਜਾਂਦਾ ਆਲੂ ਦਾ।
ਆਲੂ ਦਾ ਪੈਣਾ ਯਾਰ, ਮੀਂਹ ਪਾਣੀ ਠੰਡਾ ਏ।
ਇੱਕ ਐਨ ਪੈ ਗਈ, ਐਨ ਨਾਲ ਤਾਂ ਉਹ ਥੋੜੇ ਖਰਾਬ ਹੋ ਜਾਂਦੇ ਆ, ਠੰਡੇ ਪਾਣੀ ਨਾਲ।
ਲੈ ਬਾਈ, ਮੌਸਮ ਆ ਜਿਹੜਾ ਹੁਣ ਪੂਰਾ ਵਿਗੜ ਤਿਗੜ ਚੱਲ ਰਹੀ ਹੈ। ਚਲੋ ਬਾਕੀ ਚੱਲਦੇ ਆ ਕੰਮ।